ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਇਸ ਤਰ੍ਹਾਂ ਜਦੋਂ ਗਲਾ ਬਣੇ ਹੋਏ ਵਾਲਾ ਸੂਟ ਲੈ ਕੇ ਆਉਂਦੇ ਹਾਂ ਤੇ ਕਟਿੰਗ ਕਰਨ ਦੇ ਨਾਲ ਜਿਹੜਾ ਆਪਣਾ ਉੱਪਰਲਾ ਡਿਜ਼ਾਇਨਿੰਗ ਆ ਕੱਟਿਆ ਜਾਂਦਾ ਵਾ। ਹੁਣ ਇਸ ਦਾ ਜਿਹੜਾ ਡਿਜ਼ਾਇਨਿੰਗ ਆ ਇਹ ਆਪਾਂ ਨੀਚੇ ਕਰਾਂਗੇ। ਹੁਣ ਆਪਾਂ ਗਲੇ ਨੂੰ ਦੁਬਾਰਾ ਥੱਲੇ ਕਰਕੇ ਬਣਾਵਾਂਗੇ ਤੇ ਉਸ ਤੋਂ ਬਾਅਦ ਜਿਹੜੀ ਆਪਣੀ ਸਿਲਾਈ ਆ ਉਹਨੂੰ ਆਪਾਂ ਖੋਲਾਂਗੇ। ਇਸ ਤਰ੍ਹਾਂ ਆਪਾਂ ਪੂਰੇ ਗਲੇ ਨੂੰ ਉਧੇੜ ਲਿਆ ਵਾ। ਪਹਿਲਾਂ ਆਪਾਂ ਕਮੀਜ਼ ਦੇ ਉੱਤੇ ਗਲੇ ਦਾ ਨਿਸ਼ਾਨ ਲਗਾਵਾਂਗੇ, ਜਿਸ ਤਰ੍ਹਾਂ ਕਿ ਗਲਾ ਇਹਦਾ ਆਪਾਂ 5.5 ਤਿਆਰ ਕਰਨਾ ਤੇ 6 ਇੰਚ ਦਾ ਆਪਾਂ ਨਿਸ਼ਾਨ ਲਗਾ ਲਿਆ ਵਾ। ਨੀਚੇ ਹੁਣ ਆਪਾਂ ਕੱਟ ਨੂੰ ਲੰਬਾ ਕਰਨ ਵਾਸਤੇ ਆਪਾਂ 8 ਇੰਚ ਦਾ ਕੱਟ ਕਰਾਂਗੇ। ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ ਪੱਟੀ ਦਾ, ਉੱਥੋਂ ਤੱਕ ਆਪਾਂ ਕਟਾਈ ਪਾਵਾਂਗੇ। ਜਿੱਥੇ ਆਪਾਂ ਗਲੇ ਦਾ ਨਿਸ਼ਾਨ ਲਗਾਇਆ ਵਾ ਉੱਥੇ ਪੋਟਲੀ ਬਟਨ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਪੋਟਲੀ ਬਟਨ ਰੱਖ ਕੇ ਇੱਕ ਸਾਈਡ ਤੇ ਸਿਲਾਈ ਲਾ ਲਈ ਆ। ਹੁਣ ਦੂਸਰੇ ਵਾਲੇ ਕੱਪੜੇ ਨੂੰ ਆਪਾਂ ਉੱਪਰ ਨੂੰ ਫੋਲਡ ਕਰਕੇ ਗਲੇ ਤੇ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਕੇ ਕੱਟ ਨੂੰ ਬੰਦ ਕਰ ਲਿਆ ਵਾ। ਹੁਣ ਪੋਟਲੀ ਬਟਨ ਇੱਕ ਸਾਈਡ ਤੇ ਕਰਕੇ ਦੂਜੀ ਸਾਈਡ ਤੇ ਆਪਾਂ ਕਿਨਾਰੇ ਤੇ ਸਿਲਾਈ ਲਾਵਾਂਗੇ। ਹੁਣ ਇਸ ਦੇ ਉੱਤੇ ਆਪਾਂ ਗਲੇ ਨੂੰ ਲਗਾਵਾਂਗੇ। ਇਸ ਤਰ੍ਹਾਂ ਆਪਾਂ ਗਲਾ ਬਣਾ ਕੇ ਤਿਆਰ ਕਰ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।